ਭਾਜੀ, ਕੀ ਹਾਲ ਜੇ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬੜੇ ਉਦਾਸ ਬੈਠੇ ਜੇ।
ਉਹ ਉਦਾਸ ਕੀ ਹੋਣਾ ਭਾਜੀ, ਬਸ ਦਲਜੀਤ ਦਾ ਹੀ ਆ।
ਕੀ ਕੀਤਾ ਉਹਨੇ?
ਕੁਛ ਨਾ ਪੁੱਛੋ ਭਾਜੀ, ਕਹਿਣਾ ਮੰਨਦਾ ਹੀ ਨਹੀਂ ਕੋਈ।
ਅੱਛਾ।
ਵਸੋਂ ਬਾਹਰ ਆ ਗੱਲ।
ਹੁਣ ਹੈ ਕਿੱਥੇ ਆ?
ਉਹ ਗਿਆ ਹੋਣਾ ਫੇਰ ਕਿਤੇ ਫਿਰਨ ਤੁਰਨ, ਕਿਹੜਾ ਦੱਸਣਾ ਕਿਸੇ ਨੂੰ।
ਇਹ ਤੇ ਗੱਲ ਮਾੜੀ ਆ ਭਾਜੀ ਉਹਦੇ ਵਾਸਤੇ।
ਉਹ ਕੁੜੀ ਆ ਘਰ ਦੀ ਉਹਦੀ ਤੇ ਉਹਨੂੰ ਪਈ ਜਾਂਦਾ।
ਅੱਛਾ।
ਉਹਦੇ ਨਾਲ ਲੜੀ ਜਾਊਗਾ।
ਭਾਜੀ, ਲੜਾਈ ਦਾ ਕੋਈ ਕਾਰਨ ਵੀ ਹੋਣਾ ਚਾਹੀਦਾ ਵੀ ਇਹ ਗੱਲੋਂ ਉਹਦੇ ਗਲ ਪੈਂਦਾ ਉਹ।
ਉਹ ਭਾਜੀ, ਉਹ ਕਹਿੰਦੀ ਆ ਕੰਮ ਕਾਰ ਵੱਲੋਂ।
ਅੱਛਾ।
ਕਿ ਤੂੰ ਵਿਹਲਾ ਰਹਿਣਾ ਸਾਰੀ ਦਿਹਾੜੀ, ਕਦੀ ਬਾਹਰ ਚਲ ਜਾਣਾ ਕਿਸੇ ਦੇ ਨਾਲ ਫਿਰਨ ਤੁਰਨ, ਤੇ ਮੁੜ ਕੇ ਅੱਧੀ ਰਾਤ ਨੂੰ ਆਉਣਾ, ਤੇ ਉਹਦੇ ਨਾਲ ਇਸੇ ਗੱਲ ਤੋਂ ਲੜ ਪੈਂਦਾ।
ਵੀ ਇਹ ਗੱਲ ਕਿਉਂ ਕਹਿੰਦੀ ਮੈਨੂੰ?
ਆਹੋ, ਇਹ ਚੰਗੀ ਗੱਲ ਥੋੜਾ ਵਾ ਭਾਜੀ।
ਬਹੁਤ ਮਾੜੀ ਗੱਲ ਵਾ। ਇਸੇ ਕਰਕੇ ਤਾਂ ਵਿਆਹ ਕੀਤਾ ਸੀ ਵੀ ਚੱਲ ਸੁਧਰ ਜੂਗਾ, ਤੇ ਇਹ ਫਿਰ ਅੱਗੇ ਨਾ ਵਿਗੜ ਗਿਆ ਤੇ।
ਉਹ ਹੈ ਨਹੀਂ ਆਖੇ ਲੱਗਦਾ। ਬੜਾ ਉਹਨੂੰ ਕਿਹਾ, ਮੈਂ ਕਿਹਾ ਕੋਈ ਕੰਮ ਕਾਰ ਕਰ ਲਾ, ਤੇ ਵਾਹੀ ਵੱਲੋਂ ਕਿਹਾ, ਕਹਿੰਦਾ ਠੇਕੇ ਦੇ ਦੋ।
ਅੱਛਾ, ਮੈਂ ਕਰਨੀ ਨਹੀਂ ਵਾਹੀ?
ਨਾ। ਮੈਂ ਕਿਹਾ
ਜੇ ਤੂੰ ਵਾਹੀ ਨਹੀਂ ਕਰਨੀ, ਤੂੰ ਕਿਹੜਾ ਨੌਕਰੀ ਕਰਨ ਡਿਆ ਵਾ?
ਉਹ ਤੇ ਗੱਲਾਂ ਵਾ।
ਹੈਂ, ਵੀ ਸਵੇਰੇ ਨਹਾ ਧੋ ਕੇ ਡਿਊਟੀ ਜਾਣਾ ਤੂੰ।
ਉਹ ਨਹੀਂ ਭਾਜੀ, ਹੈ ਨਹੀਂ ਆਖੇ ਲੱਗਦਾ।
ਉਹ ਭਾਜੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਇਹਨੂੰ ਨਾ ਬਿਠਾਲ ਕੇ ਪੁੱਛਦੇ ਆਂ ਵੀ ਤੂੰ ਚਾਹੁੰਦਾ ਕੀ ਆ। ਜੇ ਨਹੀਂ, ਅਸੀਂ ਫਿਰ ਉਹ ਕੁੜੀ ਉਹਨਾਂ ਦੀ ਉੱਥੇ ਛੱਡ ਆਉਂਦੇ ਆਂ। ਜਦੋਂ ਤੂੰ ਖਵਾਲਣਾ ਪਿਆਲਣਾ ਕੱਖ ਨਹੀਂ, ਕਮਾਈ ਨਹੀਂ ਕਰਨੀ ਤੇ ਕਰਨਾ ਕੀ ਆ, ਤੂੰ ਦੱਸ?
ਅਸੀਂ ਤੇ ਭਾਜੀ ਕਰਕੇ ਵੇਖ ਲਈ ਗੱਲ, ਸਾਡੀ ਤੇ ਨਹੀਂ ਜੇ ਮੰਨਦਾ। ਤੁਸੀਂ ਮੱਥਾ ਮਾਰ ਲਓ, ਹੋ ਸਕਦਾ ਤੁਹਾਡੀ ਸੁਣ ਲੇ ਕਿਤੇ।
ਭਾਜੀ, ਇਹ ਤੇ ਘਰ ਘਰ ਦੀ ਕਹਾਣੀ ਆ। ਹੁਣ ਸਾਡੇ ਘਰ ਵੇਖ ਲਓ ਕੀ ਬਣਿਆ, ਸਾਡੇ ਘਰ ਵੀ ਭਾਜੀ ਬਹੁਤ ਕਪੱਤ ਵਾ। ਹੁਣ ਰਮਨ ਕਹਿੰਦੀ ਆ ਵੀ ਜੋਤ ਦੇ ਘਰ ਮੁੰਡਾ ਹੋਵੇ। ਚੱਲ ਜੇ ਕੁੜੀ ਹੋ ਹੀ ਗਈ ਆ ਤੇ ਆਖਰ ਕਿੱਧਰ ਦੀ ਆ ਗਈ ਆ, ਆਪ ਹੀ ਮਹਾਰਾਜ ਕਿਤੇ ਬੌੜ ਜੂਗਾ ਤੇ ਮੁੰਡਾ ਵੀ ਦੇ ਦੂਗਾ। ਤੁਸੀਂ ਮੁੰਡੇ ਤੋਂ ਤੰਗ ਬੈਠੇ ਜੇ ਤੇ ਸਾਡੇ ਘਰ ਕੁੜੀਆਂ ਤੋਂ ਲੜਾਈ ਹੋਣ ਡਈ ਏ ਵੀ ਕੁੜੀ ਕਿਉਂ ਹੋ ਗਈ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਬਣ ਕੀ ਡਿਆ ਵਾ ਦੁਨੀਆ ਤੇ। ਚੱਲ ਜੇ ਕੁੜੀ ਹੋ ਹੀ ਗਈ ਆ, ਆਖਰ ਕਿੱਧਰ ਦੀ ਆਈ ਆ, ਕੋਈ ਗੱਲ ਨਹੀਂ, ਅਜੇ ਕਿਹੜੀ ਉਹਨਾਂ ਦੀ ਉਮਰ ਹੋ ਗਈ ਆ, ਤੇ ਮਹਾਰਾਜ ਆਪੇ ਦੇ ਦੂਗਾ। ਤੁਸੀਂ ਮੁੰਡੇ ਤੋਂ ਔਖੇ ਜੇ ਤੇ ਸਾਡੇ ਘਰ ਉਹ ਕੁੜੀ ਹੋਈ ਏ ਤੇ ਉਹ ਤੋਂ ਲੜਾਈ ਚੱਲਣ ਡਈ ਆ ਵੀ ਹੋ ਕਿਉਂ ਪਈ ਆ।
ਉਹ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਰਮਨ ਕਿਉਂ ਇਦਾਂ ਕਰਦੀ ਆ। ਉਹ ਦੂਜੇ ਦੇ ਮੁੰਡੇ ਹੈ ਹੀ ਆ ਨਾ ਦੋ, ਇਦਾਂ ਕਿਉਂ ਕਰਨ ਡਈ ਆ?
ਉਹ ਨਾਲੇ ਭਾਜੀ, ਮੈਂ ਤੈਨੂੰ ਬੜਾ ਸਮਝਾਇਆ ਵਾ ਵੀ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ ਆ। ਹੁਣ ਤੁਸੀਂ ਵੇਖ ਲਓ ਵੀ ਤੁਸੀਂ ਧੱਕੇ ਖਾਣ ਡੇ ਜੇ।
ਸਾਡੇ ਮੁੰਡਾ ਹੀ ਆ ਨਾ।
ਆ।
ਕੀ ਸੁੱਖ ਵਾ ਸਾਨੂੰ?
ਇਹੋ ਕਿਤੇ ਕੁੜੀ ਹੁੰਦੀ ਤੇ ਉਹਨੇ ਮਗਰ ਮਗਰ ਤੁਰੀ ਫਿਰਨਾ ਸੀ।
ਉਹ ਤੇ ਗੱਲ ਵਾ ਸਾਡੀ, ਹੁਣ ਗਾਂਹ ਹੋ ਕੇ ਇਹਦੇ ਪੁੱਛ ਗਿੱਛ ਉਹਨੇ ਫਿਰ ਕਰਨੀ ਸੀ। ਇਹਦਾ ਤੇ ਸਾਨੂੰ ਕੋਈ ਆਸ ਹੀ ਨਹੀਂ ਆ। ਕੀ ਪਤਾ ਸਾਂਭਣਾ ਕਿ ਨਹੀਂ ਇਹਨੇ।
ਉਹ ਇਹ ਤੇ ਗੱਲ ਸਹੀ ਆ ਭਾਜੀ ਤੁਹਾਡੀ। ਇਹਨੇ ਕਿੱਥੇ ਸਾਂਭਣਾ ਵਾ, ਜਿਹੜਾ ਹੁਣ ਹੀ ਧੱਕੇ ਦੇਣ ਡਿਆ ਤੇ ਕਈ ਕੁਛ ਕਰਦਾ ਫਿਰਦਾ। ਇਹੋ ਜਿਹੀ ਔਲਾਦ ਖੁਣੋਂ ਤੇ ਬੰਦਾ ਉਦਾਂ ਚੰਗਾ ਵਾ।
ਮੈਂ ਤਾਂ ਭਾਜੀ ਇਹਨੂੰ ਕਹਿਣੋਂ ਹਟ ਗਿਆ। ਮਾਂ ਇਹਦੀ ਕਹਿੰਦੀ ਸੀ ਕੋਈ ਗੱਲ ਨਹੀਂ, ਕਹਿੰਦੇ ਸੁਧਰ ਜੂਗਾ, ਉਹ ਉਹਦੇ ਗਲ ਪੈ ਜਾਂਦਾ। ਤੇ ਕਹਿਣਾ ਇਹਨੂੰ ਕਿਹਨੇ ਆ?
ਓਏ ਭਾਜੀ, ਇਹ ਗੱਲ ਹੈਗੀ ਆ ਵੀ ਇਹ ਮਾਂ ਪਿਓ ਦਾ ਕੋਈ ਕਸੂਰ ਨਹੀਂ ਹੁੰਦਾ। ਇਹ ਤੇ ਭਾਜੀ ਹੁਣ ਪਰਮਾਤਮਾ ਹੀ ਕਿਤੇ ਬੁੱਧ ਪਾਵੇ ਤੇ ਪਾਵੇ। ਤੇ ਜੇ ਹੁਣ ਲੋਕ ਕਹਿਣ ਵੀ ਮਾਂ ਪਿਓ ਨਹੀਂ ਅਕਲ ਦਿੰਦੇ, ਇਹਦੇ ਵਿੱਚ ਹੁਣ ਤੁਹਾਡਾ ਕੀ ਕਸੂਰ ਵਾ? ਤੁਸੀਂ ਤੇ ਸਾਰੀਆਂ ਗੱਲਾਂ ਸਮਝਾ ਕੇ ਵੇਖ ਲਿਆ, ਤੁਸੀਂ ਆਪਣਾ ਜ਼ੋਰ ਲਾ ਲਿਆ, ਮਾਂ ਵੀ ਲਾਉਣ ਡਈ ਆ। ਜਦੋਂ ਤੁਹਾਡੀ ਮੰਨਦਾ ਨਹੀਂ ਤੇ ਕਰਨਾ ਉੱਥੇ ਕੀ ਆ?
ਉਹ ਨਹੀਂ ਸੁਣਦਾ ਭਾਜੀ।
ਚਲੋ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮਹਾਰਾਜ ਨੇ ਸਾਰਾ ਕੰਮ ਰੋਕ ਕਰ ਦੇਣਾ ਵਾ। ਮੈਨੂੰ ਮਿਲਦਾ ਵਾ ਨਾ ਤੇ ਉਹਨੂੰ ਘਰ ਬਿਠਾਲ ਕੇ ਸਮਝਾਉਂਦੇ ਆ ਸਾਰੀ ਗੱਲ ਵੀ ਇਦਾਂ ਨਾ ਕਰ।
ਠੀਕ।
ਭਾਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਮਿਲਦਾ ਵਾ ਨਾ ਕਿਤੇ ਤੇ ਮੈਂ ਇਹਨੂੰ ਸਮਝਾਉਣਾ ਵਾ ਵੀ ਇਹ ਕੰਮ ਕਰਨ ਤੋਂ ਹਟ ਜਾ। ਤੇਰਾ ਵਿਆਹ ਕੀਤਾ, ਸਾਰੇ ਕੰਮ ਕੀਤੇ ਆ, ਪੈਲੀ ਤੁਹਾਡੇ ਕੋਲ ਵਾ, ਅਰਮਾਨ ਆਪਣੇ ਕੰਮ ਕਰ, ਕਿਹੜੇ ਕੰਮਾਂ 'ਚ ਪਿਆ ਵਾ ਤੂੰ? ਮੈਂ ਸਮਝਾਉਂਗਾ ਉਹਨੂੰ।
ਠੀਕ ਆ ਭਾਜੀ।
ਹਾਂ, ਚਲੋ ਚੰਗਾ ਫਿਰ, ਮੈਂ ਚੱਲਦਾ ਫਿਰ, ਹੈਂ।
ਠੀਕ ਜੀ, ਠੀਕ ਆ ਭਾਜੀ। ਉਹ ਇੱਥੇ ਖਲੋਤਾ ਵਾਂ ਮੀਂਹ ਵਰਦੇ 'ਚ, ਘਰ ਹੈ ਨਹੀਂਗਾ?
ਘਰ ਤੇ ਹੈਗਾ ਵਾ, ਘਰ 'ਚ ਮਾਂ ਪਿਓ ਵੀ ਹੈਗੇ ਆ ਨਾ, ਜੇ 24 ਘੰਟੇ ਮਿਹਣੇ ਮਾਰਦੇ ਰਹਿੰਦੇ ਮੈਨੂੰ।
ਮਿਹਣੇ ਤੈਨੂੰ ਕਾਹਦੇ ਮਾਰਦੇ ਆ? ਕੰਮ ਵੱਲੋਂ ਗੱਲ ਨਾ ਕਹੀਏ ਤੈਨੂੰ?
ਓਏ ਮਿਹਣੇ ਨਾਲੋਂ ਘੱਟ ਵੀ ਨਹੀਂ ਆ ਉਹ। ਕੰਮ, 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 24 ਘੰਟੇ ਕੰਮ ਬਸ। ਪਤਾ ਨਹੀਂ ਕਿਹੜਾ ਕੰਮ ਕਰਾਉਣਾ ਤੁਸੀਂ ਮੇਰੇ ਕੋਲ।
ਤੇ ਕਰਨ ਕਿਹੜਾ ਡਿਆ ਵਾਂ? ਹੈਂ? ਇਹਦਾ ਮਤਲਬ ਹੁਣ ਘਰ ਹੀ ਨਹੀਂ ਜਾਣਾ, ਇੱਥੇ ਬੈਠੇ ਰਹਿਣਾ?
ਉਹ ਆ ਜਾਊਂਗਾ ਡੈਡੀ ਜੀ ਮੈਂ, ਕੰਮ ਹੈਗਾ ਦੱਸੋ।
ਘਰ ਆਏਗਾ ਤੇ ਫੇਰ ਹੀ ਕੋਈ ਦੱਸਾਂਗੇ ਤੈਨੂੰ। ਜਦੋਂ ਤੈਨੂੰ ਦੱਸੀਏ, ਤੂੰ ਦੌੜ ਕੇ ਕਦੀ ਹਵੇਲੀ ਆ ਜਾਣਾ, ਕਦੀ ਕਿਸੇ ਨਾਲ ਚੱਲ ਜਾਣਾ ਵਾ।
ਉਹ ਡੈਡੀ ਜੀ, ਹੁਣ ਘੁੰਮਣਾ ਫਿਰਨਾ, ਹੋਰ ਕਰਨਾ ਮੈਂ ਕੀ ਆ? ਇਹੋ ਉਮਰ ਆ ਘੁੰਮਣ ਦੀ।
ਮੀਂਹ 'ਚ ਕਿਤੇ ਘੁੰਮਣ ਜਾਣਾ ਤੂੰ, ਹੈਂ?
ਉਹ ਆਇਆ ਸੀ ਮੈਂ, ਮੈਂ ਬਾਅਦ ਚ ਜਾਣਾ ਘਰ ਨੂੰ, ਮੀਂਹ ਜ਼ਿਆਦਾ ਆ ਗਿਆ ਸੀ।
ਦਲਜੀਤ, ਤੂੰ ਵੇਖ, ਸਾਰੀ ਉਮਰ ਮੈਂ ਕਮਾਈ ਕੀਤੀ ਆ, ਉਹ ਤਾਂ ਤੁਹਾਡੇ ਵਾਸਤੇ ਕੀਤੀ ਆ। ਤੇ ਤੂੰ ਹੁਣ ਯਾਰਾਂ ਦੋਸਤਾਂ ਨਾਲ ਫਿਰਦਾ ਰਵੇਂ ਤੇ ਪੈਸੇ ਉਡਾਉਂਦਾ ਰਵੇਂ ਤੇ ਦੁੱਖ ਨਹੀਂ ਆਉਂਦਾ? ਉਹ ਉਹਨਾਂ ਵਾਸਤੇ ਕੀਤੀ ਕਮਾਈ। ਅਵਾਰਾਗਰਦੀਆਂ ਕਰੋ ਤੇ ਨਾਲੇ ਉਡਾਈ ਜਾਓ। ਆਪਣੇ ਆਪ ਥੋੜ੍ਹੀ ਬਹੁਤੀ ਹੋਸ਼ ਕਰ, ਠੀਕ ਆ? ਉਹ ਪੁੱਤ, ਹੁਣ ਕਮਾਈ ਕਰੇਂਗਾ ਨਾ, ਇਹ ਬੁਢਾਪੇ 'ਚ ਕੰਮ ਆਉਣੀ ਆ।
ਉਹ ਡੈਡੀ ਜੀ, ਮੇਰੀ ਸੁਣੋ ਗੱਲ, ਜਦੋਂ ਕੰਮ ਕਰਨਾ ਹੋਇਆ ਨਾ, ਮੈਂ ਆਪੇ ਕਰ ਲੂੰਗਾ, ਮੈਨੂੰ ਸਮਝਾਉਣ ਦੀ ਲੋੜ ਨਹੀਂ ਆ ਬਹੁਤੀ।
ਉਹ ਕਿੱਦਾਂ ਸਮਝਾਵਾਂ ਇਹਨੂੰ? ਜੇ ਕਿਤੇ ਨਾ ਹਟਿਆ ਨਾ, ਇਹਨੂੰ ਭੈੜੀ ਸੰਗਤ ਜਿਹੜੀ ਇਹਦੀ ਇਹ ਕਿ ਨਹੀਂ, ਉਹਨੇ ਨਸ਼ਿਆਂ ਪੱਤਿਆਂ ਤੇ ਲਾ ਦੇਣਾ ਤੇ ਸਾਰਾ ਬੇੜਾ ਗਰਕ ਕਰ ਦੇਣਾ ਇਹਦਾ। ਇਹ ਸੁਣਦਾ ਹੀ ਹੈ ਨਹੀਂ ਗਾ ਹੁਣ।
ਮੰਮੀ, ਆ ਲਓ ਚਾਹ।
ਰਹਿਣ ਦੇਣੀ ਸੀ ਚਾਹ, ਮੈਨੂੰ ਲੋੜ ਹੁੰਦੀ ਤੇ ਮੈਂ ਆਪੇ ਪੀ ਲੈਣੀ ਸੀ। ਚਾਹ ਲਿਆਈ ਆ।
ਮੰਮੀ, ਫੜੋ ਠਾਂ। ਦੱਸ ਕੀ ਐਵੇਂ ਇਦਾਂ ਨਹੀਂ ਮੂੰਹ ਜਿਹਾ ਨਹੀਂ ਬਣਾਈਦਾ ਹੋਈਦਾ ਵੀ। ਫੜੋ ਚਾਹ।
ਮੂੰਹ ਕਿਉਂ ਨਹੀਂ ਬਣਾਈਦਾ? ਜਦੋਂ ਕਿਸੇ ਦੀ ਗੱਲ ਹੀ ਨਹੀਂ ਮੰਨਣੀ, ਫਿਰ ਮੂੰਹ ਤਾਂ ਬਣਾਉਣਾ ਹੀ ਹੁੰਦਾ ਵਾ। ਕਿੰਨੀ ਵਾਰ ਤੈਨੂੰ ਮੈਂ ਕਿਹਾ ਵਾ ਵੀ ਉਹਨੂੰ ਸਮਝਾ ਸਮਝਾ।
ਮੰਮੀ, ਹੁਣ ਸਮਝਾਉਣ ਤੇ ਦਈ ਆ, ਤੁਹਾਡੇ ਸਾਹਮਣੇ ਹੀ ਆ। ਜਾਂ ਤਾਂ ਹੋਏ ਮੈਂ ਨਹੀਂ ਗੱਲ ਕੀਤੀ ਉਹਦੇ ਨਾਲ। ਅੱਗੇ ਹੁਣ ਉਹਨਾਂ ਦੀ ਮਰਜ਼ੀ ਹੈ ਨਾ ਵਿਚਾਰਿਆਂ ਦੀ, ਮੈਂ ਹੁਣ ਕਿੱਦਾਂ ਉਹਨਾਂ ਨੂੰ ਜ਼ਬਰਦਸਤੀ ਕਹਿ ਦਾਂ?
ਨਹੀਂ, ਜ਼ਬਰਦਸਤੀ ਕਿੱਦਾਂ ਕਹਿਣਾ ਵਾ? ਜੇ ਕਵੇਂ ਨਾ ਤੇ ਤੇਰੀ ਗੱਲ ਮੰਨ ਵੀ ਜਾਵੇ। ਤੂੰ ਵੀ ਉੱਤੋਂ ਉੱਤੋਂ ਹੀ ਕਹਿਣ ਡਈ ਆ, ਮੇਰੀ ਗੱਲ ਮੰਨਣ ਨੂੰ ਕੋਈ ਤਿਆਰ ਹੀ ਨਹੀਂਗਾ। ਵੇਖ ਲੈਣ ਉਹ, ਨਾ ਪਛਤਾਉਣਗੇ ਤਾਂ ਗੱਲ ਕਰੀ।
ਮੰਮੀ, ਤੁਸੀਂ ਤਾਂ ਐਵੇਂ ਜਾਣ ਕੇ ਟੈਨਸ਼ਨ ਲਈ ਜਾਂਦੇ ਆ। ਤੁਹਾਨੂੰ ਕਹਿਣ ਤੇ ਦਈ ਆ ਵੀ ਨਾ ਫਿਕਰ ਕਰਿਆ ਕਰੋ ਇੰਨੀ, ਆਪੇ ਲੋੜ ਹੋਊਗੀ, ਆਪਣੀ ਲੋੜ ਨੂੰ ਜਾਣਾ ਵਾ ਉਹਨਾਂ ਨੇ। ਤੁਸੀਂ ਤੇ ਐਵੇਂ ਟੈਨਸ਼ਨ ਲਈ ਜਾਂਦੇ ਆ।
ਨਹੀਂ, ਮੈਨੂੰ ਟੈਨਸ਼ਨ ਕੋਈ ਨਹੀਂਗੀ, ਮੇਰੇ ਟੱਬਰ ਦੇ ਜੀ ਆ। ਤੂੰ ਤਾਂ ਹਾਂ ਨਿੱਕੀ ਜੀ ਗੱਲ ਕਹਿ ਕੇ ਸਾਰਾ ਕੰਮ ਕਰਤਾ।
ਮੰਮੀ ਜੀ, ਜਦੋਂ ਵਾਹਿਗੁਰੂ ਨੇ ਦੇਣਾ ਵਾ ਨਾ, ਆਪੇ ਉਹਨਾਂ ਦੀ ਝੋਲੀ ਪਾ ਦੇਣਾ ਵਾ ਜੀ। ਐਦਾਂ ਕੀਤਿਆਂ ਕੁਛ ਜ਼ਿਆਦਾ ਨੀਗਾ ਹੋ ਜਾਣਾ ਹੈਗਾ।
ਨਹੀਂ, ਹੀਲਾ ਵਸੀਲਾ ਤੇ ਕਰਨਾ ਹੀ ਪੈਂਦਾ ਹੁੰਦਾ ਵਾ। ਇਹ ਥੋੜਾ ਹੱਥ ਤੇ ਹੱਥ ਰੱਖ ਕੇ ਬੈਠੇ ਹੀ ਰਹੋ।
ਚੱਲ ਮੰਮੀ, ਹੁਣ ਚਾਹ ਪਾਣੀ ਤੇ ਪੀਓ, ਇਹ ਕਾਲੀ ਛੱਡ ਦਿੱਤਾ ਵਾ। ਫੜੋ ਠਾਂ ਚਾਹ ਤੇ ਪੀਓ।
ਰਹਿਣ ਦੇਣਾ ਸੀ, ਮੈਂ ਆਪੇ ਬਣਾ ਕੇ ਪੀ ਲੈਣੀ ਸੀ।
ਉਹ ਫੜੋ ਠਾਂ। ਦੱਸ ਇਹਦੇ ਨਾਲ ਕਾਹਦੀ ਨਾਰਾਜ਼ਗੀ ਹੈ? ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ। ਸਗੋਂ ਤੁਹਾਡੇ ਮਗਰ ਮਗਰ ਤੁਰੇ ਫਿਰਨ ਦੇ ਆ।
ਜਦੋਂ ਕੋਈ ਸਿਆਣਾ ਬੰਦਾ ਨਾ ਕਵੇ ਨਾ ਵੀ ਆਹ ਕੰਮ ਇਦਾਂ ਨਹੀਂ ਇਦਾਂ ਕਰ ਲਈਏ, ਤੇ ਮੰਨ ਲਈਦੀ ਹੁੰਦੀ ਆ ਵੀ ਸਾਡੇ ਭਲੇ ਵਾਸਤੇ ਕਹਿਣ ਡਏ ਆ।
ਤੇ ਮੰਮੀ, ਮੰਨਣ ਤੇ ਦਏ ਆ, ਹੋਰ ਦੱਸੋ ਕੀ ਕਰੀਏ?
ਜੇ ਤੁਸੀਂ ਚੱਜ ਨਾਲ ਦੋਵੇਂ ਜੀ ਸਮਝਾਓ ਨਾ ਬਹਿ ਕੇ, ਉਹ ਸਮਝ ਵੀ ਜਾਣ। ਤੁਸੀਂ ਚੱਜ ਨਾਲ ਕਹਿੰਦੇ ਨਹੀਂਗੇ।
ਚਲੋ ਕੋਈ ਨਹੀਂ ਆ, ਨਾ ਹੋਊ ਤੇ ਇੱਕ ਵਾਰ ਫੇਰ ਗੱਲ ਕਰਕੇ ਵੇਖਨੀ ਆ ਉਹਨਾਂ ਨਾਲ, ਭਲਾ ਕੀ ਕਹਿੰਦੇ ਆ, ਪੁੱਛ ਲੈਨੀ ਆ।
ਨਹੀਂ, ਉੱਥੇ ਕਿਹੜੀ ਬੱਸ ਖਰੀਦਣੀ ਆ? ਜਾਣਾ ਵਾ, 2 ਮਿੰਟ ਮੱਥਾ ਟੇਕਣਾ ਵਾ ਤਾਂ ਆਪਣੇ ਘਰ ਨੂੰ ਆ ਜਾਣਾ ਵਾ। ਉੱਥੇ ਰਾਤ ਰਹਿਣਾ ਵਾ?
ਚੱਲ ਕੋਈ ਗੱਲ ਨਹੀਂ ਆ, ਚਾਹ ਪੀਓ ਤੁਸੀਂ ਤੇ ਮੈਂ ਵੇਖ ਲੈਨੀ ਪੁੱਛ ਕੇ, ਜੇ ਤੇ ਮੰਨਦੇ ਆ ਨਾ ਤੇ ਫਿਰ ਕੋਈ ਗੱਲ ਨਹੀਂ, ਹੱਲ ਕੱਢ ਲੈਣਗੇ।
ਨਹੀਂ, ਮੰਨਣ ਮੁੰਨਣ ਦਾ ਨਹੀਂ ਮੈਨੂੰ ਪਤਾ, ਮਨਾ ਜਿੱਦਾਂ ਮਰਜ਼ੀ ਉਹਨਾਂ ਨੂੰ। ਠੀਕ ਆ ਨਾ, ਕੰਮ ਹੋਣਾ ਚਾਹੀਦਾ ਹੀ ਉਹ ਤੇਰੇ ਸਿਰ ਤੇ ਹੀ ਇਹ ਕੰਮ।
ਚਲੋ ਕੋਈ ਨਹੀਂ ਆ ਮੰਮੀ, ਤੁਸੀਂ ਚਾਹ ਤੇ ਪੀਓ, ਨਾ ਹੋਊ ਤੇ ਮੈਂ ਗੱਲ ਕਰਦੀ ਆ ਫਿਰ ਉਹਨਾਂ ਨਾਲ ਇੱਕ ਵਾਰ।
ਚੱਲ ਠੀਕ ਆ, ਕਰਕੇ ਮੈਨੂੰ ਦੱਸੀ ਕੀ ਆਂਦੇ ਆ।
ਆ ਕੋਈ ਨਹੀਂ, ਦੱਸਦੀ ਆ।
ਇਹ ਵੀ ਨਾ ਖੁੱਲ ਕੇ ਗੱਲ ਕਰਦੀ ਨਹੀਂ। ਜੇ ਕਵੇ ਉਹਨਾਂ ਨੂੰ ਚੱਜ ਨਾਲ, ਉਹ ਮੰਨ ਵੀ ਜਾਵੇ। ਇਹ ਆਪਣੀ ਗੱਲ ਦੱਸੇ ਹਾਂ ਵੀ ਮੈਨੂੰ ਵੀ ਮੰਮੀ ਨੇ ਖੜਿਆ ਸੀ, ਤਾਂ ਹੀ ਮੈਨੂੰ ਹੀਰਿਆਂ ਵਰਗੇ ਪੁੱਤ ਰੱਬ ਨੇ ਦਿੱਤੇ ਆ। ਇਹ ਗੱਲ ਤੈਨੂੰ ਕਹਿੰਦੀ ਨੀ ਗੀ, ਉਹਨੂੰ ਹੋਰ ਸ਼ੱਕ ਪਾਈ ਜਾਣ ਡਈ ਆ।
ਦੀਦੀ।
ਹਾਂਜੀ ਰੁਪਿੰਦਰ।
ਹਾਂ, ਕੰਮ ਛੱਡਿਓ ਤੇ ਮੇਰੀ ਗੱਲ ਸੁਣੋ ਪਹਿਲਾਂ।
ਕੀ ਹੋਇਆ ਵਾ?
ਦੀਦੀ, ਗੱਲ ਕੀ ਹੋਣੀ ਆ, ਮੈਂ ਗਈ ਸੀ ਮੰਮੀ ਵੱਲ।
ਅੱਛਾ।
ਉਹਨਾਂ ਨੂੰ ਚਾਹ ਫੜਾਉਣ, ਤੇ ਉਹ ਸੱਚੀ ਇੰਨਾ ਗੁੱਸਾ ਕਰਨ ਦੇ ਸੀ ਨਾ ਕਿ ਜਿਹੜੀ ਕੋਈ ਗੱਲ ਨਹੀਂ ਆ। ਜੇ ਤੁਸੀਂ ਗੱਲ ਮੰਨ ਲੈਂਦੇ ਮੰਮੀ ਦੀ ਤੇ ਘਰ ਦੇ ਵਿੱਚ ਇੰਨਾ ਕਪੱਤ ਤੇ ਨਾ ਪੈਂਦਾ। ਉਹ ਹੁਣ ਨਾ ਚਾਹ ਪੀਣ ਦੇ ਨਾ ਰੋਟੀ ਖਾਣ ਦੇ ਆ, ਸੱਚੀ ਖਿਜੇ ਫਿਰਨ ਦੇ ਆ। ਤੇ ਦੀਦੀ, ਤੁਸੀਂ ਗੱਲ ਮੰਨ ਲਓ ਹਾਂ, ਕਿਉਂ ਤੁਸੀਂ ਇਦਾਂ ਕਰਨ ਦੇ ਆ?
ਵੇਖ ਰੁਪਿੰਦਰ, ਮੈਂ ਤੇ ਮੰਮੀ ਨੂੰ ਪਹਿਲਾਂ ਹੀ ਜਵਾਬ ਦਿੱਤਾ ਆ ਵੀ ਮੇਰੇ ਕੋਲੋਂ ਇਹ ਕੰਮ ਨਹੀਂ ਹੁੰਦੇ ਹੈਗੇ। ਪਤਾ ਨਹੀਂ ਫਿਰ ਮੰਮੀ ਇੱਕੋ ਗੱਲ ਦੇ ਮਗਰ ਕਿਉਂ ਪਏ ਆ। ਤੂੰ ਆਪ ਸਿਆਣੀ ਆ, ਅਸੀਂ ਇੰਨੇ ਪੜ੍ਹੇ ਲਿਖੇ ਹੋ ਗਏ, ਫਿਰ ਵਹਿਮਾਂ ਭਰਮਾਂ 'ਚ ਹੀ ਵਿਸ਼ਵਾਸ ਰੱਖਣਾ ਤੇ ਕੀ ਫਾਇਦਾ ਹੋਇਆ ਪੜ੍ਹੇ ਲਿਖੇ ਹੋਣ ਦਾ? ਮੰਮੀ ਨੂੰ ਨਾ ਪਤਾ ਨਹੀਂ ਕਿੰਨੇ ਪੁੱਠ ਚਾੜੀ ਆ ਵੀ ਤੁਸੀਂ ਉੱਥੇ ਜਾਓ ਤੇ ਸਾਰਾ ਕੁਝ ਠੀਕ ਹੋ ਜਾਣਾ। ਵੇਖ ਰੁਪਿੰਦਰ, ਜੇ ਮੈਂ ਉੱਥੇ ਚਲ ਵੀ ਜਾਂਦੀ ਆ, ਜੇ ਉੱਥੇ ਸਾਰਾ ਕੁਝ ਜਾ ਕੇ ਨਾ ਠੀਕ ਹੋਇਆ ਤੇ ਫਿਰ ਕੀ ਕਰਨਾ? ਫਿਰ ਪਛਤਾਵਾ ਨਹੀਂ ਲੱਗਣਾ ਮੈਨੂੰ? ਮੰਮੀ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ? ਤੁਸੀਂ ਦੋਵੇਂ ਜਣੀਆਂ ਮੈਨੂੰ ਤੇ ਕਹੀ ਜਾਂਦੀਆਂ ਜੇ ਵੀ ਤੁਸੀਂ ਇਦਾਂ ਕਰ ਲਓ। ਮੇਰੀ ਜਗ੍ਹਾ ਤੇ ਖਲੋ ਕੇ ਵੇਖੋ ਨਾ, ਮੈਂ ਕੋਈ ਸੁਖੀ ਆ ਜਿਹੜੀਆਂ ਰੋਜ਼ ਇਹੋ ਜਿਹੀਆਂ ਗੱਲਾਂ ਸੁਣਨੀ ਆ?
ਦੀਦੀ, ਮੇਰੀ ਸੁਣੋ ਗੱਲ, ਜੇ ਹੁਣ ਤੁਸੀਂ ਨਹੀਂ ਗੱਲ ਮੰਨਣ ਦੇ, ਮੰਮੀ ਵੀ ਕਹਿੰਦੇ ਨੇ, ਆਪਾਂ ਵੀ ਕਹਿੰਦੇ ਆ ਤੁਹਾਨੂੰ, ਤੇ ਇਹ ਆ ਵੀ ਤੁਹਾਡੇ ਭਲੇ ਵਾਸਤੇ ਹੀ ਆ, ਕੋਈ ਇਹਦੇ ਵਿੱਚ ਬੁਰਾ ਤਾਂ ਨਹੀਂ ਨਾ ਹੈਗਾ। ਜਾਂ ਤਾਂ ਹੋਏ ਤੁਹਾਡਾ ਕੋਈ ਮਾੜਾ ਸੋਚਣ ਦੇ ਆ, ਚਾਹੇ ਕਿੱਦਾਂ ਵਾ, ਇਹਦੇ ਵਿੱਚ ਕੁਝ ਮਾੜਾ ਤੇ ਹੈ ਹੀ ਨਹੀਂ ਆ। ਤੇ ਨਾਲੇ ਮੇਰੀ ਗੱਲ ਸੁਣੋ ਇੱਕ, ਜਿੱਦਾਂ ਹੁਣ ਮੰਮੀ ਦੇ ਇੰਨੇ ਨਾਰਾਜ਼ ਹੋਣ, ਮੰਨ ਲਓ ਕੱਲ ਨੂੰ ਜੇ ਕੋਈ ਗੱਲਬਾਤ ਹੋ ਜੇ ਘਰ ਤੇ ਫਿਰ?
ਵੇਖ ਰੁਪਿੰਦਰ, ਇਹ ਤੇ ਹੋ ਗਏ ਨਾ ਫਿਰ ਡਰਾਵੇ, ਘਰ 'ਚ ਦੋ ਰਹਿਵਾਂ ਹੋ ਗਈਆਂ ਨਾ। ਮੈਨੂੰ ਵੀ ਦੱਸੋ ਨਾ ਮੈਂ ਕੀ ਕਰਾਂ? ਮੇਰੇ ਕੋਲ ਕਿਹੜਾ ਕੋਈ ਔਲਾਦ ਹੈ ਨਹੀਂ ਆ, ਮੇਰੀ ਧੀ ਤੇ ਹੈਗੀ ਆ, ਮੈਂ ਕਿਹੜਾ ਸੱਖਣੀ ਬੈਠੀ ਆ? ਮੈਨੂੰ ਤੇ ਤੁਸੀਂ ਇਦਾਂ ਗੱਲਾਂ ਡੇ ਜੇ ਕਰਨ ਜਿੱਦਾਂ ਪਤਾ ਨਹੀਂ ਮੈਂ ਕਿੱਡਾ ਵੱਡਾ ਗੁਨਾਹ ਕਰ ਦਿੱਤਾ ਹੁੰਦਾ ਆ। ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਮੇਰੀ ਗੱਲ 'ਚ ਨਾ ਆਓ, ਮੰਮੀ ਨੂੰ ਸਾਫ਼-ਸਾਫ਼ ਕਹਿ ਦਿਓ ਵੀ ਉਹ ਮੇਰੀ ਗੱਲ ਨਹੀਂ ਸੁਣਦੀ ਹੈਗੀ, ਤੁਸੀਂ ਕਿਉਂ ਬੁਰੇ ਬਣਦੇ ਜੇ?
ਦੀਦੀ, ਫਿਰ ਮੇਰੀ ਸੁਣੋ ਗੱਲ, ਪਤਾ ਕੀ ਆ, ਮੈਂ ਨੀ ਗਾ ਮੰਮੀ ਕੋਲ ਜਾਣਾ ਹੁਣ ਤੇ ਨਾ ਮੈਂ ਕੋਈ ਜਵਾਬ ਹੀ ਦੇਣਾ ਵਾ। ਇਦਾਂ ਕਰੋ, ਮੰਮੀ ਉੱਥੇ ਬੈਠੇ ਆ ਆਪਣੇ ਰੂਮ 'ਚ ਹੀ, ਉੱਥੇ ਜਾ ਕੇ ਤੁਹਾਨੂੰ ਆਪੇ ਉਹਨਾਂ ਗੱਲ ਕਰ ਲਓ ਵੀ ਤੁਸੀਂ ਜਾਣਾ ਵਾ ਕਿ ਨਹੀਂ ਜਾਣਾ। ਸੱਚੀ ਮੰਮੀ ਮੇਰੇ ਦੁਆਲੇ ਹੋਈ ਜਾਂਦੇ ਆ, ਮੁੜ ਕੇ ਇਹ ਵੀ ਮੈਨੂੰ ਗੁੱਸੇ ਹੁੰਦੇ ਆ ਵੀ ਤੂੰ ਇਦਾਂ ਕਰਨੀ ਆ, ਉਹਨੂੰ ਜਾ ਕੇ ਸਲਾਹ ਦਿੰਦੀ ਆ। ਤੇ ਮੈਂ ਦੱਸੋ ਕੀ ਕਰਾਂ ਜਦੋਂ ਮੰਮੀ ਮੇਰਾ ਸਿਰ ਖਾਈ ਜਾਂਦੇ ਆ ਤੇ।
ਵੇਖ ਰੁਪਿੰਦਰ, ਮੈਂ ਨਹੀਂ ਮੰਮੀ ਨੂੰ ਕੁਝ ਵੀ ਕਹਿਣਾ ਹੈਗਾ, ਮੰਮੀ ਕਿਸੇ ਦੀ ਗੱਲ ਸੁਣਦੇ ਥੋੜੀ ਆ। ਮੈਂ ਇਹਨਾਂ ਨਾਲ ਕਰੂੰਗੀ ਗੱਲ। ਜੇ ਮੈਂ ਜਾ ਕੇ ਹੁਣ ਕਿਹਾ ਨਾ, ਉਹਨਾਂ ਕਹਿਣਾ ਵਾ ਵੀ ਤੂੰ ਕਿਸੇ ਦੀ ਸੁਣਦੀ ਵੀ ਹੈਗੀ ਆ। ਹੁਣ ਤੂੰ ਆਪ ਸਿਆਣੀ ਆ ਰੁਪਿੰਦਰ, ਤਾਈ ਜੀ ਹੁਣਾਂ ਵੱਲ ਵੇਖਿਆ ਕਦੀ? ਉਹਨਾਂ ਕੋਲ ਬੈਠੀ ਆ ਕਦੀ? ਕਿੰਨੇ ਦੁਖੀ ਨਹੀਂ ਉਹ ਦਲਜੀਤ ਤੋਂ।
ਆਹ ਨਹੀਂ, ਉਹ ਤਾਂ ਹੈ ਹੀ ਆ।
ਤੇ ਜੇ ਵੱਡੇ ਹੋ ਕੇ ਇਸੇ ਔਲਾਦ ਨੇ ਸਾਨੂੰ ਸੁੱਖ ਨਾ ਦਿੱਤਾ ਤੇ ਕੀ ਫਾਇਦਾ ਠੋਕਰਾਂ ਖਾਣ ਦਾ?
ਚੱਲ ਦੀਦੀ, ਮੈਂ ਤੁਹਾਡੀ ਗੱਲ ਵੀ ਮੰਨਦੀ ਆ, ਤੁਸੀਂ ਵੀ ਆਪਣੀ ਜਗ੍ਹਾ ਬਿਲਕੁਲ ਠੀਕ ਵਾਂ, ਪਰ ਇਹ ਆ ਵੀ ਤੁਸੀਂ ਇਦਾਂ ਦੀ ਸੋਚ ਰੱਖ ਕੇ ਨਾ ਤੁਰੋ। ਤੁਸੀਂ ਇਹੋ ਹੀ ਕਹੋ ਵੀ ਵਾਹਿਗੁਰੂ ਨੇ ਜਿਹੜੇ ਸਾਨੂੰ ਜੀ ਦਿੱਤੇ ਆ ਨਾ, ਉਹ ਚੰਗੇ ਰਾਹ ਤੇ ਹੀ ਪੈਣ। ਕਿਸੇ ਦੇ ਵੱਲ ਵੇਖ ਕੇ ਨਾ ਐਵੇਂ ਇੰਨਾ ਮਾੜਾ ਨਹੀਂ ਸੋਚੀਦਾ ਹੋਈਦਾ, ਠੀਕ ਆ ਨਾ?
ਮੈਂ ਤੁਹਾਨੂੰ ਇਹੋ ਸਲਾਹ ਦਿੰਨੀ ਆ ਕਿ ਮੰਮੀ ਦੀ ਗੱਲ ਮੰਨ ਲਓ ਤੇ ਚੰਗੇ ਰਹੋਗੇ, ਤੇ ਜੇ ਤੁਸੀਂ ਗੱਲ ਨਹੀਂ ਨਾ ਮੰਨਣੀ ਤੇ ਫਿਰ ਵੇਖ ਲਓ ਘਰ ਦੇ ਵਿੱਚ ਕਪਾਤੀ ਆ ਰੋਜ਼ ਦਿਹਾੜੀ, ਹੋਰ ਤੇ ਕੁਛ ਨਹੀਂ ਜੀ।
ਵੇਖ ਰੁਪਿੰਦਰ, ਅੱਜ ਮੰਮੀ ਦੀ ਮੈਂ ਗੱਲ ਮੰਨ ਲੈਂਦੀ ਆ, ਕੱਲ ਨੂੰ ਮੰਮੀ ਦੀ ਕੀਤੀ ਗੱਲ ਪੂਰੀ ਨਹੀਂ ਹੁੰਦੀ, ਗੱਲਾਂ ਫਿਰ ਵੀ ਬਹੁ ਮੈਨੂੰ ਹੀ ਹੋਣੀਆਂ ਵਾ, ਫਿਰ ਵੀ ਇਹੋ ਕਹਿਣਾ ਤੂੰ ਸੱਚੇ ਮਨ ਨਾਲ ਨਹੀਂ ਗਈ। ਇਹ ਤੇ ਰੱਬ ਦੀਆਂ ਦਾਤਾਂ ਵਾ, ਜਦੋਂ ਰੱਬ ਨੇ ਦੇਣੀਆਂ ਵਾ ਸਾਡੇ ਘਰ ਉਦੋਂ ਹੀ ਆਉਣੀਆਂ ਵਾ। ਅਸੀਂ ਕਿਉਂ ਇੰਨਾ ਵਹਿਮਾਂ ਭਰਮਾਂ 'ਚ ਪੈ ਜਾਂਦੇ ਆ ਤੇ ਆਪਣਾ ਜੋ ਕੁਝ ਰੱਬ ਨੇ ਦਿੱਤਾ ਉਹ ਸਾਰਾ ਭੁਲਾ ਦਿੰਦੇ ਆ। ਨਿੱਕੀ ਜਿਹੀ ਗੱਲ ਕਰਕੇ ਅਸੀਂ ਜੋ ਰੱਬ ਨੇ ਸਾਨੂੰ ਦਿੱਤਾ ਉਹ ਵੀ ਅਸੀਂ ਮਿੱਟੀ ਕਰ ਦਿੰਦੇ ਆ। ਸਾਨੂੰ ਸਮਝ ਕਿਉਂ ਨਹੀਂ ਆਉਂਦੀ? ਮੈਂ ਹੁਣ ਕਿਹਨੂੰ ਕਿਹਨੂੰ ਸਮਝਾਵਾਂ? ਅੱਗੇ ਤੇ ਇਕੱਲੇ ਮੰਮੀ ਹੀ, ਹੁਣ ਮੈਨੂੰ ਲੱਗਦਾ ਉਹਨਾਂ ਤੈਨੂੰ ਵੀ ਆਪਣੀਆਂ ਗੱਲਾਂ 'ਚ ਲੈ ਆਂਦਾ ਆ। ਤੂੰ ਤੇ ਮੇਰੀ ਗੱਲ ਨੂੰ ਸਮਝ ਮੇਰੀ ਭੈਣ ਬਣ ਕੇ।
ਦੀਦੀ, ਮੈਂ ਤੇ ਸਮਝਣ ਦਈ ਆ, ਪਰ ਇਹ ਆ ਵੀ ਜੇ ਸਿਆਣੇ ਬਿਆਣੇ ਘਰ ਦੇ ਵਿੱਚ ਕੋਈ ਸਲਾਹ ਦਿੰਦੇ ਆ ਨਾ, ਉਹਨਾਂ ਦੀ ਮੰਨ ਲੈਣੀ ਚਾਹੀਦੀ ਆ। ਫਿਰ ਜੋ ਮੁੜ ਕੇ ਬਾਅਦ ਵਿੱਚ ਪਛਤਾਉਣਾ ਵਾ ਤੇ ਉਹਦਾ ਕੀ ਫਾਇਦਾ ਆ?
ਰੁਪਿੰਦਰ, ਜੇ ਮੰਮੀ ਕਹਿਣ ਨਾ ਵੀ ਧੀ ਹੋਣ ਤੇ ਮੈਂ ਪਛਤਾਉਂਗੀ, ਤੇ ਮੈਨੂੰ ਇਹ ਗੱਲ ਦਾ ਬਹੁਤ ਕੋਈ ਪਛਤਾਵਾ ਨਹੀਂ। ਹਾਂ, ਜੇ ਮੇਰੇ ਕੋਲ ਕੋਈ ਵੀ ਦਾਤ ਨਾ ਹੁੰਦੀ, ਇਹ ਧੀ ਵੀ ਨਾ ਹੁੰਦੀ, ਫਿਰ ਮੈਂ ਜ਼ਰੂਰ ਜਾਂਦੀ, ਜ਼ਰੂਰ ਤਰਲੇ ਮਾਰਦੀ। ਇਹ ਮੈਨੂੰ ਘੱਟ ਆ ਕਿਤੇ ਪੁੱਤਾਂ ਨਾਲੋਂ?
ਓਹੋ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਚਲੋ ਧੀ ਆਪਣੀ ਜਗ੍ਹਾ ਵਾ, ਉਹਨੇ ਸੁੱਖ ਨਾਲ ਜਦੋਂ ਵੱਡੀ ਹੋਈ, ਵਿਆਹ ਕੀਤਾ, ਆਪਣੇ ਘਰ ਚਲ ਜਾਣਾ, ਠੀਕ ਆ ਨਾ? ਮਗਰੋਂ ਤਾਂ ਤੁਹਾਡੇ ਕੋਲ ਪੁੱਤ ਹੀ ਰਹਿਣਾ ਨਾ, ਉਹਨੇ ਹੀ ਕੰਮ ਆਉਣਾ ਨਾ। ਤੁਸੀਂ ਕਿਉਂ ਨਹੀਂ ਸਮਝਣ ਦੇ? ਇਹ ਦੁਨੀਆ ਤੇ ਨਾ ਸਾਰੀਆਂ ਚੀਜ਼ਾਂ ਚਾਹੀਦੀਆਂ ਵਾ, ਕਿਸੇ ਚੀਜ਼ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਹੈਗਾ। ਧੀ ਵੀ ਚਾਹੀਦੀ ਆ ਤੇ ਪੁੱਤ ਵੀ ਚਾਹੀਦਾ ਵਾ, ਦੋਵੇਂ ਚੀਜ਼ਾਂ ਜ਼ਰੂਰੀ ਆ।
ਮੈਂ ਕਦੋਂ ਮਨਾ ਕਰਨ ਡਈ ਆ ਰੁਪਿੰਦਰ, ਪਰ ਮੈਂ ਵੀ ਕੀ ਕਰਾਂ, ਮੈਨੂੰ ਵੀ ਦੱਸੋ ਨਾ। ਕੋਈ ਗੱਲ ਨਹੀਂ, ਅਜੇ ਕਿਹੜਾ ਸਮਾਂ ਲੰਘ ਗਿਆ, ਜਦੋਂ ਰੱਬ ਨੇ ਦੇਣਾ ਉਦੋਂ ਦੇ ਹੀ ਦੇਣਾ।
ਚੱਲ ਤੁਸੀਂ ਇਦਾਂ ਕਰੋ, ਮੰਮੀ ਦੇ ਨਾਲ ਗੱਲ ਕਰ ਲਿਓ, ਠੀਕ ਆ ਨਾ? ਜੇ ਤਾਂ ਤੁਸੀਂ ਕਰਨੀ ਆ ਹਾਂ ਜਾਣ ਵੱਲੋਂ ਤਾਂ ਵੀ ਉਹਨਾਂ ਨੂੰ ਦੱਸ ਦਿਓ, ਤੇ ਜੇ ਨਾ ਕਰਨੀ ਤੇ ਤਾਂ ਵੀ ਦੱਸ ਦਿਓ। ਇਹ ਆ ਕਿ ਬਾਰ-ਬਾਰ ਮੰਮੀ ਮੈਨੂੰ ਨਾ ਕਹਿਣ ਹੁਣ। ਸੱਚੀ ਮੈਨੂੰ ਵੀ ਨਾ ਦੀਦੀ ਚੰਗਾ ਨਹੀਂ ਲੱਗਦਾ ਕਿ ਬਾਰ-ਬਾਰ ਤੁਹਾਡੇ ਕੋਲ ਆਵਾਂ ਮੈਂ ਤੇ ਤੁਹਾਨੂੰ ਇਹ ਗੱਲ ਕਰਕੇ ਐਵੇਂ ਹੀ ਨਹੀਂ ਨਾ ਟੈਨਸ਼ਨ ਦੇਵਾਂ। ਗਾੜੀ ਤੁਸੀਂ ਆਪਣਾ ਸੋਚ ਵਿਚਾਰ ਕੇ ਦੱਸ ਦਿਓ ਹੈਂ।
ਕੋਈ ਨਹੀਂ, ਮੈਂ ਆਪੇ ਕਹਿ ਦੂੰਗੀ ਮੰਮੀ ਨੂੰ, ਤੂੰ ਨਾ ਫਿਕਰ ਕਰ।
ਚਲ ਠੀਕ ਆ।
ਮੰਮੀ ਵੀ ਹਟਦੇ ਨਹੀਂ ਹੈਗੇ। ਦੱਸ, ਜੇ ਉੱਥੇ ਗਿਆ ਗੱਲ ਪੂਰੀ ਨਾ ਹੋਈ ਤੇ ਫਿਰ ਕੀ ਕਰਾਂਗੇ? ਫਿਰ ਵੀ ਵੱਧ ਪਛਤਾਵਾ ਮੈਨੂੰ ਹੀ ਹੋਣਾ ਵਾ ਵੀ ਮੈਂ ਉਦੋਂ ਹੀ ਨਾ ਜਾਂਦੀ। ਹਟਦੇ ਹੀ ਨਹੀਂ ਹੈਗੇ, ਇਹਨਾਂ ਦਾ ਪਤਾ ਨਹੀਂ ਕੀ ਹੋਣਾ ਵਾ ਗਾਂਹ ਜਾ ਕੇ।
ਮੇਰੀ ਗੱਲ ਸੁਣੋ, ਬਾਹਰ ਤੇ ਮੀਂਹ ਪੈਣ ਡਿਆ ਵਾ, ਤੁਸੀਂ ਕਿੱਥੋਂ ਆਏ ਜੇ?
ਓਏ ਆਉਣਾ ਕਿੱਥੋਂ, ਮੈਂ ਨਾ ਭਾਜੀ ਰਜਿੰਦਰਾ ਲੱਗਿਆ ਜਰਾ।
ਕੰਮ ਹੀ ਕੋਈ?
ਉਹ ਮੈਂ ਵਿਹਲਾ ਹੈਗਾ, ਮੈਂ ਕਿਹਾ ਚੱਲ ਗੱਪਸ਼ਾਂ ਮਾਰ ਆਉਂਦੇ ਆ, ਤੇ ਉਹ ਜਾਂਦੇ ਨੂੰ ਨਾ ਇਕੱਲਾ ਹੀ ਮੰਜੀ ਤੇ ਬੈਠਾ।
ਹਾਂ।
ਤੇ ਉਹਦਾ ਤਾਂ ਬੁਰਾ ਹਾਲ ਆ ਵਿਚਾਰੇ ਦਾ, ਕਹਿੰਦਾ ਦਿਨ ਹੀ ਕੱਟਣ ਡਏ ਆ।
ਕਿਉਂ, ਕੀ ਗੱਲ ਹੋ ਗਈ?
ਹੋਣਾ ਕੀ ਆ, ਕਹਿੰਦਾ ਵੀ ਮੁੰਡਾ ਮੰਨਦਾ ਨਹੀਂ ਆ ਕਹਿਣਾ, ਤੇ ਮੈਂ ਤਾਂ ਕਹਿ ਕਹਿ ਕੇ ਹਟ ਗਿਆ ਵਾਂ, ਤੇ ਮੈਂ ਉਹਦੀ ਮਾਂ ਨੂੰ ਹੁਣ ਕਹਿ ਤਾ ਵੀ ਤੂੰ ਵੇਖ ਲੈ ਸਮਝਾ ਕੇ, ਮੇਰੇ ਕਹਿਣੇ ਤੋਂ ਤਾਂ ਬਾਹਰ ਵਾ। ਮੈਂ ਕਿਹਾ ਵੀ ਸਾਡੇ ਘਰ ਵੇਖ ਲਾ, ਉਹ ਕੁੜੀ ਹੋਈ ਆ, ਤੇ ਮੈਂ ਕਿਹਾ ਰਮਨ ਹਟਦੀ ਨਹੀਂ, ਇਹ ਕੁੜੀ ਹੋ ਪਈ, ਕੁੜੀ ਹੋ ਪਈ। ਮੈਂ ਕਿਹਾ ਵੀ ਆਖਰ ਕਿੱਧਰ ਦੀ ਆਈ ਹੈ? ਕਹਿੰਦਾ ਅਸੀਂ ਕੁੜੀ ਹੁੰਦੀ ਤੇ ਚੱਲ ਵਿਆਹ ਦਿੰਦੇ, ਤੇ ਸਾਨੂੰ ਸਾਂਭਦੀ ਤੇ ਸਹੀ, ਇਹਨੇ ਕਿੱਥੇ ਭਲਕੇ ਸਾਂਭਣਾ।
ਉਹ ਜਾਣ ਦੋ ਇਹਨਾਂ ਦੀਆਂ ਗੱਲਾਂ। ਹੁਣ ਮੁੰਡਾ ਹੋਇਆ ਵਾ ਤੇ ਇਹ ਗੱਲਾਂ ਕਹਿਣ ਡਏ ਆ ਵੀ ਸਾਡੇ ਕੁੜੀ ਹੁੰਦੀ। ਇਹ ਕੁੜੀ ਹੁੰਦੀ ਨਾ, ਫਿਰ ਮੁੰਡੇ ਨੂੰ ਇਹਨਾਂ ਨੇ ਤਰਸਣਾ ਸੀ, ਥਾਂ ਥਾਂ ਤੇ ਠੇਡੇ ਖਾਂਦੇ ਫਿਰਨਾ ਸੀ ਵੀ ਮਹਾਰਾਜ ਸਾਡੀ ਝੋਲੀ ਭਰ ਦੇ ਕਿਤੇ ਪੁੱਤ ਦੀ ਦਾਤ ਬਖਸ਼ ਦੇ।
ਰਮਨ, ਜੇ ਉਹਨਾਂ ਲਾਗੇ ਬਹਿ ਕੇ ਉਹਨਾਂ ਦੀਆਂ ਸੁਣੀਏ ਨਾ, ਫੇਰ ਪਤਾ ਲੱਗਦਾ ਵਾ ਕਿ ਦੁਨੀਆ ਕਿੱਥੇ ਵਸਣ ਡਈ ਆ। ਉਹ ਕਹਿੰਦਾ ਇਹਦੇ ਨਾਲ ਤੇ ਕੁੜੀ ਹੁੰਦੀ ਤੇ ਚੰਗਾ ਸੀ ਸਗੋਂ, ਸਾਨੂੰ ਸਾਂਭਦੀ ਤੇ ਸਹੀ। ਕਹਿੰਦਾ ਹੁਣ ਇਹਦਾ ਵਿਆਹ ਕੀਤਾ ਵਾ ਤੇ ਕੁੜੀ ਨੂੰਹ ਵੱਖਰੀ ਰੋਣ ਡਈ ਆ ਵੀ ਜੇ ਤੁਹਾਡੇ ਕਹਿਣੇ 'ਚ ਨਹੀਂ ਤੇ ਤੁਸੀਂ ਵਿਆਹ ਕਾਹਨੂੰ ਕਰਨਾ ਸੀ ਇਹਦਾ। ਕਹਿੰਦਾ ਸਵੇਰ ਤੋਂ ਜਾਂਦਾ ਅੱਡੇ ਤੇ ਤੇ ਸ਼ਾਮਾਂ ਨੂੰ ਆਉਂਦਾ। ਕਹਿੰਦਾ ਜੇ ਮੈਂ ਕਹਿੰਦਾ ਪੈਲੀ ਵਾਲਾ ਤੇ ਕਹਿੰਦਾ ਮੇਰੇ ਗਲ ਪੈ ਜਾਂਦਾ, ਤੇ ਦੱਸੋ ਕੀ ਕਰੀਏ? ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਤੁਸੀਂ ਫਿਕਰ ਨਾ ਕਰੋ, ਆਉਂਦਾ ਤੇ ਉਹਨੂੰ ਸਮਝਾਉਂਦੇ ਆ। ਤੇ ਇੱਕ ਤੂੰ ਵੇਖ ਲਾ ਆਪਣਾ ਹਾਲ, ਚੱਲ ਜੇ ਕੁੜੀ ਹੋਈ ਪਈ ਆ ਤੇ ਆਖਰ ਕਿੱਧਰ ਦੀ ਆ? ਲੋਕੀ ਉਹ ਕਹਿੰਦਾ ਇਹਦੇ ਨਾਲ ਤਾਂ ਕੁੜੀ ਚੰਗੀ ਸੀ। ਪਰ ਰਮਨ, ਤੂੰ ਮੁੰਡਾ ਮੁੰਡਾ ਕਰਦੀ ਰਹਿੰਦੀ ਆ, ਉਹ ਵੇਲਾ ਕੱਲਾ ਹੀ ਮੁੰਡਾ ਵਾ ਤੇ ਸੁੱਕਣੇ ਪਾਇਆ ਸਾਰਾ ਟੱਬਰ ਉਹਨੇ।
ਆ ਕੋਈ ਗੱਲ ਨਹੀਂ, ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਈਦਾ ਹੁੰਦਾ। ਉਹਨੇ ਕਹਿਤਾ ਤੇ ਆਣ ਕੇ ਮੇਰੇ ਦੁਆਲੇ ਹੋ ਗਏ ਜੀ। ਕੁੜੀ ਕਹਿੰਦੇ ਸਾਡੇ ਹੋ ਜੇ, ਕੁੜੀ ਹੋ ਜੇ। ਕੁੜੀ ਵਿਆਹੀ ਤਾਂ ਆਪਣੇ ਘਰ ਗਈ, ਇਹਨਾਂ ਕੋਲ ਕੀ ਰਹਿ ਜਾਣਾ? ਹੁਣ ਕਮ ਸੇ ਕਮ ਨੌ ਪੁੱਤ ਤੇ ਹੈਗੇ ਆ ਨਾ, ਕੱਲ ਨੂੰ ਬਾਲ ਬੱਚਾ ਹੋ ਜਾਊਗਾ, ਰੌਣਕ ਲੱਗ ਜੂਗੀ ਘਰ ਵਿੱਚ। ਹਰ ਗੱਲ ਮੇਰੇ ਤੇ ਨਾ ਲਿਆਇਆ ਕਰੋ ਵੀ ਰਮਨ ਤੂੰ ਕਹਿੰਦੀ ਆ, ਤੂੰ ਕਹਿੰਦੀ ਆ। ਜੋ ਗੱਲ ਸੱਚੀ ਆ ਨਾ, ਮੈਂ ਉਹੀ ਕਹਿੰਦੀ ਆ, ਝੂਠ ਕੁਛ ਨਹੀਂ ਕਹਿੰਦੀ। ਪੁੱਤਾਂ ਵਾਸਤੇ ਲੋਕੀ ਖੂਹੀ ਜਾਲ ਪਾਉਂਦੇ ਆ, ਤੁਹਾਨੂੰ ਵੀ ਪਤਾ ਵਾ। ਜੇ ਧੀਆਂ ਨਾਲ ਉਮਰ ਲੰਘਦੀ ਹੋਵੇ, ਸਰਦਾ ਹੋਵੇ, ਫਿਰ ਪੁੱਤ ਲੋਕੀ ਕਿਉਂ ਲੱਭਣ? ਪੁੱਤ ਪੁੱਤ ਹੀ ਹੁੰਦੇ ਆ। ਬੁੱਢੇ ਬਾਰੇ ਨਾ ਮਾਂ ਪਿਓ ਦਾ ਸਹਾਰਾ ਹੁੰਦੇ ਆ। ਕਿਤੇ ਚੁੱਕ ਕੇ ਦਵਾਈ ਦਾਰੂ ਦਵਾਉਣਗੇ, ਹਾਲ ਚਾਲ ਪੁੱਛਣਗੇ। ਧੀਆਂ ਨੂੰ ਅਗਲੇ ਘੱਲਣਗੇ ਬਗਾਨੇ ਘਰੋਂ ਤੇ ਫੇਰ ਹੀ ਆਉਣਗੀਆਂ। ਕਿੱਦਾਂ ਆਉਣਗੀਆਂ? ਉਹਨਾਂ ਦੀ ਜਾਨ ਜਿਹੜੀ ਆ ਨਾ ਬਗਾਨੇ ਵੱਸ ਪੈ ਜਾਂਦੀ ਆ ਬਾਅਦ ਵਿੱਚ। ਆਪਣੇ ਆਪ ਨਾ ਆ ਨਹੀਂ ਸਕਦੇ ਆਪਣੀ ਮਰਜ਼ੀ ਨਾਲ। ਬਗਾਨੇ ਪੁੱਤ ਵੀ ਉਦਾਂ ਦੇ ਹੁੰਦੇ ਆ, ਨਾਲ ਤੁਰਨ ਤੇ ਫੇਰ ਹੀ ਆਉਣਾ ਵਾ। ਇੱਕੋ ਗੱਲ ਕਰੀ ਜਾਂਦੇ ਜੀ।
ਤੂੰ ਤੇ ਹਾਂ ਗੱਲਾਂ ਕਰੀ ਜਾਨੀ ਆ, ਜਦੋਂ ਉਹਨਾਂ ਨੂੰ ਪਤਾ ਹੋਏ ਵੀ ਇਹਨਾਂ ਦਾ ਮਗਰ ਕੋਈ ਸਾਂਭਣ ਵਾਲਾ ਨਹੀਂ ਆ ਤੇ ਅਗਲੇ ਨਾਲ ਆਉਂਦੇ ਆ।
ਅਗਲੇ ਨੀ ਫਿਰ ਨਾਲ ਆਉਂਦੇ ਹੁੰਦੇ, ਫੇਰ ਅਗਲੇ ਨਾ ਸਗੋਂ ਭੂਏ ਚੜਦੇ ਆ ਵੀ ਸਾਡੇ ਤੱਕ ਹੀ ਆ, ਹੋਰ ਇਹਨਾਂ ਦਾ ਕੋਈ ਹੈ ਨਹੀਂ ਆ। ਜੇ ਪੁੱਤ ਹੋਵੇ ਨਾ, ਅਗਲੇ ਨੂੰ ਡਰ ਹੁੰਦਾ ਵਾ ਵੀ ਇਹਦਾ ਪਿੱਛਾ ਹੈਗਾ ਵਾ। ਇਦਾਂ ਕਹਿਣਾ ਬੁੱਢੇ ਮਾਂ ਪਿਓ ਵਾ, ਜਾਇਦਾਦ ਸਾਰੀ ਮਰ ਗਏ ਤਾਂ ਅਸੀਂ ਲੈ ਲੈਣੇ। ਉਹ ਮਾਰਨ ਦੀ ਤਿਆਰੀ ਕਰਦੇ ਵੀ ਇਹਨਾਂ ਨੂੰ ਗੱਡੀ ਚਾੜੋ ਤੇ ਸਭ ਕੁਛ ਸਾਂਭੋ।
ਉਹ ਮੇਰੀ ਗੱਲ ਸੁਣ, ਜੇ ਪੁੱਤ ਨਾ ਹੋਊਗਾ ਤੇ ਜ਼ਿਆਦਾ ਤਾਂ ਉਹਨਾਂ ਹੀ ਖੜਨੀ ਆ, ਫਿਰ ਕਿੰਨੇ ਖੜਨੀ ਆ ਜਦੋਂ ਕੋਈ ਹੈ ਹੀ ਕੋਈ ਨਹੀਂ ਮਗਰ ਤੇ।
ਤੁਸੀਂ ਹਾਂ ਗੱਲ ਕਰੀ ਜਾਓ ਵੀ ਪੁੱਤ ਨਾ ਹੋਊ, ਨਾ ਹੋਊ, ਕਿਉਂ ਨਾ ਹੋਊਗਾ?
ਉਹ ਮੇਰੀ ਗੱਲ ਸੁਣ, ਹੁਣ ਉਹਦਾ ਵੱਡਾ ਭਰਾ ਰੋਣ ਡਿਆ ਕਿ ਨਹੀਂ ਦੱਸ?
ਚੁੱਪ ਕਰਕੇ ਬਹਿ ਜਾਓ, ਜੋ ਮੈਂ ਕਰਨਾ ਨਾ ਮੈਂ ਆਪਣੀ ਮਰਜ਼ੀ ਨਾਲ ਕਰਨਾ। ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਮੈਂ ਉੱਥੇ ਖੜਨਾ ਇਹਨਾਂ ਨੂੰ ਤਾਂ ਖੜਨਾ ਵਾ।
ਤੇ ਲੈ ਜਾ ਫਿਰ।
ਕੋਈ ਨਹੀਂ, ਲੈ ਜੂੰਗੀ।
ਤੇਰੇ ਲਾਗੇ ਬਹਿਣ ਦਾ ਤੇ ਕੋਈ ਫਾਇਦਾ ਨਹੀਂ ਤੇ।
ਹੋਰ ਹੀ ਗੱਲਾਂ ਲੈ ਕੇ ਆ ਜਾਂਦੇ ਆ, ਫਲਾਣਾ ਰੋਣ ਡਿਆ ਵਾ, ਫਲਾਣਾ ਪਿੱਟਣ ਡਿਆ ਵਾ। ਉਹ ਤੇ ਜਾਣ ਕੇ ਪਿੱਟਣ ਡਏ ਆ। ਜਦੋਂ ਨਿੱਕੇ ਹੁੰਦੇ ਨੂੰ ਆਦਤਾਂ ਨਹੀਂ ਪਾਈਆਂ ਘਰ ਬਹਿਣ ਦੀਆਂ, ਕੰਮ ਕਰਨ ਦੀ ਆਦਤ ਨਹੀਂ ਪਾਈ, ਤੇ ਉਹਨੇ ਫਿਰਨਾ ਹੀ ਆ। ਉਹ ਹੁਣ ਗਿੱਝ ਗਿਆ ਲੂਰ ਲੂਰ ਫਿਰਨ ਮੁੰਡਿਆਂ ਦੇ ਨਾਲ। ਹੁਣ ਕਿਉਂ ਅੱਖਾਂ 'ਚ ਘਸੁੰਨ ਦੇ ਦੇ ਕੇ ਦੋਵੇਂ ਜੀ ਰੋਂਦੇ ਆ? ਪਹਿਲਾਂ ਡੱਕੀ ਦਾ ਹੁੰਦਾ ਨਿਆਣਿਆਂ ਨੂੰ, ਪਹਿਲਾਂ ਸਾਂਭ ਕੇ ਰੱਖੀ ਦੇ ਹੁੰਦੇ ਆ ਵੀ ਮੁੜ ਕੇ ਵੱਡੇ ਵੀ ਇਹਨਾਂ ਨੇ ਹੋਣਾ ਵਾ।